ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਵਲੌਗ ਕਰ ਰਹੇ ਆਪਾਂ ਅਰਲੀ ਮਾਰਨਿੰਗ ਸ਼ੁਰੂ। ਤੇ ਵਧੀਆ ਧੁੱਪ ਚੜੀ ਹੋਈ ਸੀ, ਦਿਨ ਸੋਹਣਾ ਸੀਗਾ। ਤੇ ਆਪਾਂ ਸਭ ਤੋਂ ਪਹਿਲਾਂ ਪਾਏ ਭਾਈ ਕੱਪੜੇ ਮਸ਼ੀਨ ਦੇ ਵਿੱਚ ਧੋਣ ਵਾਲੇ ਤੇ ਟੱਬ ਨੂੰ ਰੱਖਿਆ ਬਾਹਰ। ਮੈਂ ਕਿਹਾ ਕੱਪੜੇ ਸੁਕਾ ਕੇ ਇੱਥੇ ਰੱਖਾਂਗੇ ਤੇ ਫਿਰ ਜਿਹੜੇ ਕੱਪੜੇ ਧੋਤੇ ਸੀ ਉਹਨਾਂ ਦੀਆਂ ਤੈਹਾਂ ਕਰਾਂਗੇ ਬਾਹਰ, ਸੁੱਕਣੀਆਂ ਪਾਏ। ਮੈਂ ਕਿਹਾ ਧੁੱਪ ਜਿਹੀ ਲਵਾ ਦਈਏ। ਤੇ ਇੱਧਰ ਮੋਟਰਸਾਈਕਲ ਨੂੰ ਵੀ ਆਪਾਂ ਨੇ ਧੁੱਪ ਲਵਾਈ, ਕਿਉਂਕਿ ਸਟਾਰਟ ਨਹੀਂ ਹੁੰਦਾ ਸੀ ਜਲਦੀ ਜਲਦੀ। ਇੱਕ ਰਜਾਈ ਸੀ ਧੁੱਪ ਲਵਾਉਣ ਵਾਲੀ, ਉਹ ਵੀ ਲਵਾਈ। ਤੇ ਹੁਣ ਚੱਲਦੇ ਆਪਾਂ ਅੰਦਰ, ਅੰਦਰ ਦਾ ਕੰਮ ਤੁਹਾਨੂੰ ਦਿਖਾਉਣੇ ਆ। ਲੋਕ ਕਹਿੰਦੇ ਦਿੰਦੇ ਵਿਹਲੀਆਂ ਬੁੜੀਆਂ, ਵਿਹਲੀਆਂ ਬੁੱਲੀਆਂ ਬਾਈ ਕੁਛ ਨਹੀਂ ਹੁੰਦੀਆਂ, ਸਾਰੀ ਦਿਹਾੜੀ ਕੰਮ ਕਰਦਿਆਂ ਦੀ ਨਿਕਲ ਜਾਂਦੀ ਹੈਗੀ, ਹੈ ਨਾ। ਸਵੇਰੇ ਪੰਜ ਵਜੇ ਤੋਂ ਉੱਠ ਕੇ ਰਾਤ ਦੇ ਦਸ ਵੱਜ ਜਾਂਦੇ ਆ ਤੇ ਇੱਕ ਮਿੰਟ ਵੀ ਦਿਨੇ ਬਹਿਣ ਦਾ ਟਾਈਮ ਨਹੀਂ ਲੱਗਦਾ ਵੀ ਬੰਦਾ ਆਪਣੇ ਲਈ ਟਾਈਮ ਕੱਢ ਲਵੇ, ਹੈ ਨਾ। ਤੇ ਇੱਕ ਗੱਲ ਮੈਂ ਹੋਰ ਕਲੀਅਰ ਕਰ ਦਿੰਦੀ ਹਾਂ, ਕਹਿੰਦੇ ਜਿਹੜੀਆਂ ਵੀਡੀਓ ਬਣਾਉਂਦੀਆਂ ਵਿਹਲੀਆਂ ਹੁੰਦੀਆਂ। ਨਹੀਂ ਜੀ, ਵਿਹਲਾ ਕੋਈ ਨਹੀਂ ਹੁੰਦਾ, ਬਸ ਇੰਨਾ ਵੀ ਉਹਨਾਂ ਨੂੰ ਡਬਲ ਕੰਮ ਕਰਨਾ ਪੈਂਦਾ, ਵੀਡੀਓ ਵੀ ਬਣਾਉਣੀ ਪੈਂਦੀ, ਨਾਲ ਘਰ ਦੇ ਕੰਮ ਵੀ ਕਰਨੇ ਪੈਂਦੇ ਆ ਨਾ। ਤੇ ਇਹ ਰਜਾਈ ਆਪਾਂ ਨਵੀਂ ਕੱਢੀ ਹੈ, ਇਹ ਅਸੀਂ ਖੱਦਰ ਦੀ ਰਜਾਈ, ਜਿਹੜੀਆਂ ਕਿ ਪਹਿਲਾਂ ਹੁੰਦੀਆਂ ਸੀਗੀਆਂ ਤੇ ਬਹੁਤ ਵਧੀਆ ਹੁੰਦੀਆਂ ਸੀ ਪਹਿਲਾਂ ਰਜਾਈਆਂ, ਖੱਡੀ ਤੇ ਤਾਣੀ ਵਗੈਰਾ ਬੁਣਦੀਆਂ ਸੀ। ਤੇ ਅੱਜ ਕੱਲ੍ਹ ਗਾਇਬ ਵੀ ਹੋ ਰਹੀਆਂ, ਨਾ ਤਾਂ ਕੁੜੀਆਂ ਨੂੰ ਇੰਟਰਸਟ ਹੈ ਇਹਨਾਂ ਕੰਮਾਂ ਦੇ ਵਿੱਚ, ਹੈ ਨਾ, ਤੇ ਨਾ ਹੀ ਪਹਿਲਾਂ ਬੁੜੀਆਂ ਸੀਗੀਆਂ ਜਿਹੜੀਆਂ ਔਰਤਾਂ ਹਨਾ, ਆਪਣੀਆਂ ਮਾਵਾਂ ਭੈਣਾਂ ਬੁਣ ਲੈਂਦੀਆਂ ਸੀਗੀਆਂ, ਕਿਉਂਕਿ ਕੰਮ ਦੀ ਨਿਹਚਾ ਸੀ। ਅੱਜ ਕੱਲ੍ਹ ਬੱਚਿਆਂ ਦਾ ਵੀ ਦੇਖੋ ਜੀ ਬਹੁਤ ਹੋ ਗਿਆ ਹੈ ਨਾ, ਸ਼ਰਾਰਤੀ ਹੋ ਗਏ, ਪਾਲਣੇ ਬਹੁਤ ਔਖੇ ਹੋ ਜਾਂਦੇ ਆ। ਤੇ ਇੱਧਰ ਮੰਮੀ ਹੋਰੀ ਬੁਣੀ ਜਾਂਦੇ ਸੀਗੇ ਰਮਨੀਕ ਵਾਸਤੇ ਸਵਾਟਰ, ਤੇ ਦੋਨੇ ਮੰਮੀ ਬੈਠੇ ਗੱਲਾਂ ਵੀ ਕਰ ਰਹੇ ਸੀਗੇ ਤੇ ਬੁਣ ਵੀ ਰਹੇ ਸੀਗੇ, ਹੈ ਨਾ। ਇੱਕ ਮੰਮੀ ਗੋਲੇ ਕਰੀ ਜਾਂਦੇ ਸੀਗੇ ਤੇ ਇੱਕ ਬੁਣੀ ਜਾਂਦੇ ਸੀਗੇ। ਤੇ ਬੁਣਨ ਤੋਂ ਬਾਅਦ ਭਾਈ ਮੈਂ ਮੈਂ ਕੋਲੇ ਬੈਠੀ ਗੱਲਾਂ ਮਾਰੀ ਜਾਂਦੀ ਸੀਗੀ। ਮੈਂ ਕਿਹਾ ਵੀ ਮੈਨੂੰ ਆਉਂਦੀਆਂ ਨਹੀਂ ਬੁਣਨੀਆਂ। ਤੇ ਫਿਰ ਆਪ ਹੀ ਹੁੰਦਾ ਜਿਹੜਾ ਮੱਛਰ ਮਾਰਨ ਵਾਸਤੇ ਲਿਆਂਦਾ, ਇਹਨੂੰ ਪਤਾ ਨਹੀਂ ਕੀ ਕਹਿੰਦੇ ਆ। ਇਹ ਵਿਚਾਰਾ ਮੱਛਰ ਤਾਂ ਮਾਰਦਾ ਨਹੀਂ ਹੈਗਾ, ਆਪਾਂ ਲਾਈਟ ਲਈ ਜਗਾ ਲੈਂਦੇ। ਤੇ ਇਹ ਪਿਆ ਆਪਣਾ ਸਮਾਨ ਵੀਡੀਓ ਬਣਾਉਣ ਦਾ, ਤੇ ਰਜਾਈਆਂ ਆਪਾਂ ਤੈਅ ਕਰਕੇ ਰੱਖਤੀਆਂ ਸੀ। ਇੱਧਰ ਪਤੀ ਦੇਵ ਜੀ ਸੁੱਤੇ ਪਏ ਸੀਗੇ, ਮੈਂ ਕਿਹਾ ਚੱਲ ਠੰਡ ਆ, ਕਾਹਦੇ ਵਾਸਤੇ ਉਠਾਉਣੇ ਹੈਗੇ, ਹਨਾ। ਤੇ ਫਿਰ ਆਪਾਂ ਧਰ ਲਈ ਚਾਹ। ਚਾਹ ਧਰਨ ਤੋਂ ਬਾਅਦ ਭਾਈ ਆਪਾਂ ਤੁਲਸੀ ਵਗੈਰਾ ਤੇ ਪਹਿਲਾਂ ਕਰਿਆ ਪਾਣੀ ਗਰਮ। ਮੈਂ ਕਿਹਾ ਮੰਮੀ ਨੂੰ ਦਵਾਈ ਦੇ ਕੇ ਆਉਣੇ। ਉਹ ਕਹਿ ਰਹੇ ਹੁੰਦੇ ਸੀ ਮੇਰਾ ਸਿਰ ਦਰਦ ਹੋ ਰਿਹਾ। ਮੈਂ ਕਿਹਾ ਚੱਲ ਮੰਮੀ ਕੋਈ ਨਾ, ਮੈਂ ਤੁਹਾਨੂੰ ਦਵਾਈ ਦੇ ਦਿੰਦੀ ਹਾਂ ਪਹਿਲਾਂ ਤੇ ਫਿਰ ਚਾਹ ਧਰ ਲੂੰਗੀ। ਚਲੋ ਉਸੇ ਧਾਮੇ 'ਚ ਹੀ ਆਪਾਂ ਚਾਹ ਬਣਾ ਲਈ। ਚਾਹ ਦੇ ਵਿੱਚ ਆਪਾਂ ਤੁਲਸੀ, ਕਾਲੀ ਮਿਰਚ ਤੇ ਅਦਰਕ ਵਗੈਰਾ ਪਾਇਆ। ਤੇ ਹੁਣ ਪਾਵਾਂਗੇ ਇਹਦੇ ਵਿੱਚ ਪੱਤੀ, ਤੇ ਚਾਹ ਬਣਾਉਣੇ ਹੁੰਦੇ ਆਪਾਂ ਸ਼ੱਕਰ ਦੀ। ਤੇ ਇੱਧਰ ਰਮਨੀਕ ਵੀ ਮੈਨੂੰ ਆਵਾਜ਼ਾਂ ਮਾਰੀ ਜਾਂਦਾ ਸੀ, ਕਹਿੰਦਾ ਮੰਮਾ ਮੰਮਾ ਮੰਮਾ। ਮੈਂ ਕਿਹਾ ਹੁਲੀਆ ਦੇਖ ਲਾ ਆਪਦਾ ਪੁੱਤ, ਨੂੰ ਸਵਾਰ ਲਾ ਮਾੜਾ ਜਿਹਾ। ਤੇ ਕਹਿੰਦਾ ਮੈਂ ਟਿਊਸ਼ਨ ਜਾਣਾ ਗਾ, ਤੇ ਪਤਾ ਨਹੀਂ ਕਿਉਂ ਖਿਝਿਆ ਪਿਆ ਸੀ, ਪਤਾ ਨਹੀਂ ਕਿਸ ਗੱਲ ਤੋਂ ਨਾ। ਤੇ ਫਿਰ ਇਹ ਫੋਨ ਚੱਕ ਕੇ ਬਾਹਰ ਨੂੰ ਜਾ ਵੜਿਆ, ਬਾਹਰ ਹੀ ਆਪਦੀ ਦਾਦੀ ਤੇ ਨਾਨੀ ਕੋਲ ਜਾ ਕੇ ਬੈਠ ਗਿਆ। ਤੇ ਗੁਰਦੁਆਰਾ ਸਾਹਿਬ ਤੋਂ ਮੰਮੀ ਹੋਰੇ ਦੇਗ ਲੈ ਕੇ ਆਏ ਸੀਗੇ, ਤੇ ਫਿਰ ਮੈਂ ਇਕੱਲੀ ਨੇ ਖਾ ਲਈ ਸਾਰੀ ਦੇਗ। ਮੈਂ ਕਿਹਾ ਚੱਲ ਕੋਈ ਨਾ, ਇਹ ਤਾਂ ਹੁਣ ਚਾਹ ਨਾਲ ਕੁਛ ਖਾ ਲੈਣਗੇ। ਤੇ ਇੱਧਰ ਰਮਨੀਕ ਨੂੰ ਇਹ ਪਿਆਨੋ ਸੀਗਾ ਇਹਦਾ ਖੇਡਣ ਵਾਲਾ, ਜਿਹਦਾ ਨੇ ਖਲਾਰਾ ਪੂਰੀ ਤਰ੍ਹਾਂ ਪਾਤਾ। ਗੰਨੇ ਵਾਲੇ ਜੂਸ ਦੀ ਰੇਹੜੀ ਪਈ ਸੀ ਕਿਸੇ ਵੀਰ ਦੀ, ਤੇ ਇਹਨੇ ਉਹਦੇ ਵਿੱਚ ਦੇ ਗੰਨੇ ਤਾਂ ਕੀ, ਤੇ ਉਹ ਆਪਦਾ ਪਿਆਨੋ ਹੀ ਤੋੜਤਾ ਸਾਰਾ। ਤੇ ਫਿਰ ਮੈਂ ਕੀਤੀ ਪਕੌੜੇ ਬਣਾਉਣ ਦੀ ਤਿਆਰੀ। ਮੈਂ ਕਿਹਾ ਚੱਲ ਚਾਹ ਨਾਲ ਇਹਨਾਂ ਨੂੰ ਪਕੌੜੇ ਬਣਾ ਕੇ ਦਿੰਨੇ ਆ। ਤੇ ਪਕੌੜੇ ਸੱਚੀ ਬਹੁਤ ਟੇਸਟੀ ਬਣੇ ਸੀਗੇ ਤੇ ਸਾਰੇ ਜਿਨ੍ਹਾਂ ਨੇ ਵੀ ਖਾਣੇ ਆ ਉਹ ਬਣਾ ਕੇ ਖਾ ਸਕਦੇ ਆ। ਤੇ ਰੈਸਪੀ ਆਪਾਂ ਵੀਡੀਓ ਦੇ ਵਿੱਚ ਕਿਸ ਪਾ ਦਾਂਗੇ। ਤੇ ਆਲੂ ਪਾਲਕ ਤੇ ਗੰਢਿਆਂ ਦੇ ਪਕੌੜੇ ਸੀਗੇ ਜੀ ਇਹ। ਤੇ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਕਿਉਂਕਿ ਹੁਣ ਪਕੌੜੇ ਖਾਂਦੇ ਆ ਬੈਠ ਕੇ ਆਰਾਮ ਦੇ ਨਾਲ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸਹਿਯੋਗ ਦੇ ਨਾਲ ਆਪਣੀਆਂ ਵੀਡੀਓ ਜਿਹੜੀਆਂ ਬਹੁਤ ਵਧੀਆ ਚੱਲ ਰਹੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.